ਬੋਲੀਏ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। ਸੋ A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੀ ਦੇ ਕਾਰਨ ਲੋਕ ਤਰਿਹਾਏ ਰਹਿ ਰਹੇ ਨੇ, ਪਿਆਸੇ ਰਹਿ ਰਹੇ ਨੇ। ਆਉਂਦੇ ਜਾਂਦੇ ਰਾਹੀਆਂ ਨੂੰ ਬਹੁਤ ਜ਼ਿਆਦਾ ਪਿਆਸ ਲੱਗਦੀ ਹੈ। ਸੋ ਇਸ ਸੰਬੰਧ ਦੇ ਵਿੱਚ ਕੁਰਾਲੀ ਸ਼ਹਿਰ ਦੇ ਵਿੱਚ ਰੇਲਵੇ ਰੋਡ ਤੇ ਸਟੇਸ਼ਨ ਦੇ ਬਿਲਕੁਲ ਨੇੜੇ ਵਾਰਡ ਨੰਬਰ 15 ਦੇ ਵਿੱਚ ਇੱਕ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ। ਸੋ ਇਹਨਾਂ ਦੇ ਵੱਲੋਂ ਕੜਾਹ ਛੋਲਿਆਂ ਦਾ ਪ੍ਰਸ਼ਾਦ ਵੀ ਲਗਾਇਆ ਗਿਆ। ਸੋ ਇੱਥੋਂ ਦੀਆਂ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਆ, ਕਿਉਂਕਿ ਜੋ ਰਾਹਗੀਰ ਨੇ ਉਹਨਾਂ ਨੂੰ ਬਹੁਤ ਪਿਆਸ ਲੱਗ ਰਹੀ ਹੈ। ਸੋ ਛੋਟੇ ਛੋਟੇ ਬੱਚੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਵੀ ਕਰ ਰਹੇ ਨੇ। ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ ਅਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਆਓ ਦਿਖਾਉਂਦੇ ਆ ਤੁਹਾਨੂੰ ਪੂਰੀ ਜਾਣਕਾਰੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਮਨਜੀਤ ਹੈ ਜੀ।
ਜੀ, ਅੱਜ ਤੁਸੀਂ ਸਟੇਸ਼ਨ ਦੇ ਨੇੜੇ ਤੋਂ ਲੰਘ ਰਹੇ ਸੀ, ਇਹ ਛਬੀਲ ਲੱਗੀ ਹੋਈ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਜੇ ਜਿਹੜਾ ਇਹ ਠੰਡਾ ਮਿੱਠਾ ਜਲ ਪਿਲਾਇਆ ਜਾ ਰਿਹਾ ਗਰਮੀ?
ਨਹੀਂ, ਗਰਮੀ ਦਾ ਮੌਸਮ ਹੈ ਤੇ ਬੜੀ ਵਧੀਆ ਸੇਵਾ ਕਰ ਰਹੇ ਨੇ ਸਾਰਿਆਂ ਦੀ। ਤੇ ਗਰਮੀ ਦੇ ਮੌਸਮ 'ਚ ਪਾਣੀ ਦੀ ਸੇਵਾ ਬਹੁਤ ਵੱਡੀ ਸੇਵਾ ਹੁੰਦੀ ਹੈ। ਇਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ, ਧੰਨਵਾਦ।
Thank you.
ਨਾਮ ਹੈ ਤੁਹਾਡਾ?
ਚਾਹਨ।
ਚਾਹਨ ਜੀ, ਅੱਜ ਤੁਸੀਂ ਇਹ ਛਬੀਲ ਲਗਾਈ ਹੋਈ ਹੈ, ਉਹ ਸੇਵਾ ਕਰ ਰਹੇ ਆ, ਕਿਵੇਂ ਲੱਗਦਾ ਤੁਹਾਨੂੰ ਸੇਵਾ ਕਰਕੇ?
ਅੱਛਾ।
ਅੱਛਾ ਲੱਗਦਾ। ਪਹਿਲਾਂ ਵੀ ਕਰਦੇ ਹੁੰਦੇ ਸੇਵਾ?
ਹਾਂਜੀ।
ਕਿੰਨੇ ਵਜੇ ਦੇ ਲੱਗੇ ਹੋਏ ਆ? ਸਵੇਰ ਦੇ ਲੱਗੇ ਹੋਏ ਆ?
ਹਾਂਜੀ।
ਸਵੇਰ ਦੇ ਕਰ ਰਹੇ ਸੇਵਾ?
ਹਾਂਜੀ।
ਥੱਕੇ ਤਾਂ ਨਹੀਂ ਹੈਗੇ ਤੁਸੀਂ?
ਨਾ।
ਥਕਾਵਟ ਨਹੀਂ ਹੋਈ ਹੈਗੀ? ਅੱਛਾ, ਪਿਲਾ ਰਹੇ ਸਾਰਿਆਂ ਨੂੰ ਜਲ?
ਹਾਂਜੀ।
ਪੀ ਰਹੇ ਨੇ ਲੋਕ?
ਹਾਂਜੀ।
ਗਰਮੀ ਕਿੰਨੀ ਕੁ ਹੈ?
ਬਹੁਤ।
ਬਹੁਤ ਜ਼ਿਆਦਾ। Okay, thank you.
Thank you.
ਕੀ ਨਾਮ ਹੈ ਬੇਟਾ?
ਮੇਰਾ ਨਾਮ ਐਂਜਲ ਹੈ।
ਓਕੇ, ਸੋ ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ ਜਲ ਦੀ। ਕਦੇ ਕੁ ਲੱਗੇ ਸੀਗੇ?
ਹਮ ਸਵੇਰ ਦੇ ਲੱਗੇ ਹੋਏ ਹਾਂ।
ਸਵੇਰ ਦੇ ਲੱਗੇ ਹੋਏ ਆ। ਅੱਛਾ, ਸੇਵਾ ਕਰਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ। ਗੁਰਦੁਆਰੇ ਜਾ ਕੇ ਸੇਵਾ ਕਰਦੇ ਹੁੰਦੇ ਆ?
ਹਾਂਜੀ।
ਅੱਛਾ, ਸੇਵਾ ਕਰਕੇ ਬਹੁਤ ਵਧੀਆ ਲੱਗਦਾ?
ਬਹੁਤ ਜ਼ਿਆਦਾ।
ਅੱਛਾ, ਗਰਮੀ ਲੱਗ ਰਹੀ ਹੈ ਤੁਹਾਨੂੰ?
ਥੋੜੀ ਥੋੜੀ।
ਥੋੜੀ ਥੋੜੀ। ਸੋ ਇਹ ਗਰਮੀ ਦੇ ਵਿੱਚ ਜਲ ਪਿਲਾਉਣਾ ਵਧੀਆ ਗੱਲ ਹੈ?
ਹਾਂਜੀ।
Okay, thank you.
Welcome.
ਕੀ ਨਾਮ ਹੈ ਤੁਹਾਡਾ?
ਕਾਵਰਾ।
ਓਕੇ, ਤੁਸੀਂ ਵੀ ਸੇਵਾ ਕਰ ਰਹੇ ਹੋ?
ਹਾਂਜੀ।
ਅੱਛਾ, ਥੱਕ ਗਏ ਕਿ ਨਹੀਂ?
ਨਹੀਂ।
ਨਹੀਂ। ਅੱਛਾ, ਇਹ ਸ਼ਾਮ ਤੱਕ ਚੱਲੀ ਜਾਣੀ ਆ, ਫਿਰ ਥੱਕੂਗੇ ਨਹੀਂ?
ਨਾ।
ਅੱਛਾ, ਤੁਸੀਂ ਮਿੱਠਾ ਵੀ ਘੋਲਿਆ ਵਿੱਚ?
ਹਾਂਜੀ।
ਅੱਛਾ, ਸਵੇਰ ਦੇ ਸੇਵਾ ਕਰ ਰਹੇ ਆ?
ਹਾਂਜੀ।
ਤੇ ਕਿਸ ਤਰ੍ਹਾਂ ਲੱਗ ਰਿਹਾ, ਸੇਵਾ ਕਰਨੀ ਚਾਹੀਦੀ ਹੈ?
ਹਾਂਜੀ।
Okay, thank you.
Thank you.
ਕੀ ਨਾਮ ਹੈ ਬੇਟਾ?
ਸੀਮਾ ਜੀ।
ਓਕੇ, ਤੁਸੀਂ ਵੀ ਸੇਵਾ ਕਰਨ ਲੱਗੇ ਹੋਏ ਆ। ਅੱਛਾ, ਇਹ ਛਬੀਲ ਪਹਿਲੀ ਵਾਰ ਲਾਈ ਹੈ, ਪਹਿਲਾਂ ਲਾਉਂਦੇ ਰਹਿੰਦੇ ਆ?
ਪਹਿਲਾਂ ਲਾਉਂਦੇ ਰਹਿੰਦੇ ਆ।
ਪਹਿਲਾਂ ਵੀ ਲਾਉਂਦੇ ਆ?
ਹਾਂਜੀ।
ਅੱਛਾ, ਪਹਿਲਾਂ ਵੀ ਸੇਵਾ ਕਰਦੇ ਹੁੰਦੇ ਆ?
ਹਾਂਜੀ।
ਤੇ ਅੱਜ ਵੀ ਕਰ ਰਹੇ ਆ?
ਹਾਂਜੀ।
ਅੱਛਾ, ਛੁੱਟੀਆਂ ਹੋਈਆਂ ਵੀ ਆ ਹੁਣ ਤੁਹਾਨੂੰ?
ਹਾਂਜੀ।
ਕਿੰਨੀਆਂ ਛੁੱਟੀਆਂ ਰਹਿ ਗਈਆਂ?
ਇੱਕ ਹਫਤਾ।
ਇੱਕ ਹਫਤਾ ਰਹਿ, 1 ਵੀਕ ਰਹਿ ਗਿਆ।
ਹਾਂਜੀ।
ਅੱਛਾ, ਜਿਹੜੀਆਂ ਹੁਣ ਅਗਲੀਆਂ ਛੁੱਟੀਆਂ ਆਉਣੀਆਂ, ਉਹ 'ਚ ਵੀ ਸੇਵਾ ਕਰਦੇ ਰਹੋਗੇ?
ਹਾਂਜੀ।
ਅੱਛਾ, ਮੰਮੀ ਪਾਪਾ ਦੀ ਸੇਵਾ ਕਰਦੇ ਹੁੰਦੇ ਆ?
ਹਾਂਜੀ।
ਓਕੇ, ਕਿਹੜੀ ਕਲਾਸ 'ਚ ਪੜ੍ਹਦੇ?
ਫਿਫਥ।
ਫਿਫਥ।
ਹਾਂਜੀ।
ਉਹ ਇਹ ਸੇਵਾ ਕਰਕੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ।
ਬਹੁਤ ਅੱਛਾ।
ਸਵੇਰ ਦੇ ਲੱਗੇ ਹੋਏ ਆ?
ਹਾਂਜੀ।
ਓਕੇ, ਸੋ thank you, ਇਦਾਂ ਹੀ ਸੇਵਾ ਕਰਦੇ ਰਹੋ।
Welcome.
ਤੋ ਸਵਾਮੀ ਜੀ ਮਹਾਰਾਜ ਕੀ
ਜੈ। ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ
ਜੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਅਮਨ।
ਜੀ, ਸੋ ਅੱਜ ਇਹ ਛਬੀਲ ਲੱਗੀ ਹੋਈ ਹੈ, ਕਿਸ ਜਗ੍ਹਾ ਤੇ ਲਗਾਈ ਹੋਈ ਆ?
ਇਹ ਆਪਾਂ ਰੇਲਵੇ ਸਟੇਸ਼ਨ ਦੇ ਕੋਲ ਲਾਈ ਹੈ, ਰੇਲਵੇ ਰੋਡ ਹੈ, ਵਾਰਡ ਨੰਬਰ 15।
ਓਕੇ।
ਹਾਂਜੀ।
ਸੋ ਇਹ ਪਹਿਲੀ ਵਾਰ ਲਗਾਈ ਹੈ?
ਨਹੀਂ, ਇਹ ਦੂਸਰੀ ਤੀਸਰੀ ਵਾਰ ਲਾਈ ਹੈ ਆਪਾਂ ਨੇ।
ਪਹਿਲਾਂ ਵੀ ਲਾਉਂਦੇ ਹੋ?
ਪਹਿਲਾਂ ਵੀ ਲਾਉਂਦੇ ਰਹੇ ਹਾਂ।
ਓਕੇ, ਸੋ ਇਹਦੇ ਵਿੱਚ ਸਹਿਯੋਗ ਕਿਹਦਾ ਕਿਹਦਾ ਹੁੰਦਾ?
ਇਹਦੇ ਵਿੱਚ ਸਹਿਯੋਗ ਆਪਣੇ ਯਾਰ ਦੋਸਤ ਸਾਰੇ ਬਾਕੀ ਮਾਰਕੀਟ ਵਾਲੇ ਸਾਰੇ ਆ ਜਾਂਦੇ ਆ ਸਹਿਯੋਗ ਕਰਨ।
ਜੀ, ਹਾਂਜੀ।
ਇਹਨਾਂ ਨਾਲ ਰਲ ਮਿਲ ਕੇ ਆਪਾਂ ਲਾ ਦਈਦੀ ਹੈ ਛਬੀਲ।
ਓਕੇ।
ਹਾਂਜੀ।
ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਇਹ ਕਰਕੇ ਕਿਵੇਂ ਲੱਗਦਾ? ਗਰਮੀ ਵੀ ਬਹੁਤ ਹੈ, ਗਰਮੀ ਬਾਰੇ ਕੀ ਕਹੋਗੇ?
ਤੁਹਾਨੂੰ ਪਤਾ ਅੱਜ ਕੱਲ੍ਹ ਗਰਮੀ ਬਹੁਤ ਹੋਈ ਪਈ ਹੈ ਤੇ ਲੋਕਾਂ ਨੂੰ ਪਾਣੀ ਦੀ ਦਿੱਕਤ ਅੱਜ ਕੱਲ੍ਹ ਕਈ ਸਟੇਟਾਂ 'ਚ ਆਈ ਹੋਈ ਆ, ਪਰ ਆਪਣੇ ਪੰਜਾਬ 'ਚ ਫ੍ਰੀ ਪਾਣੀ ਪਿਲਾ ਰਹੇ ਆ। ਇਹਦੇ ਕਰਕੇ ਆਪਾਂ ਨੂੰ ਜਦੋਂ ਵੀ ਸੇਵਾ ਕਰਦੇ ਆ ਬਹੁਤ ਖੁਸ਼ੀ ਮਿਲਦੀ ਆ। ਹਾਂਜੀ।
ਸੋ ਆਉਂਦੇ ਜਾਂਦੇ ਜਿਹੜੇ ਰਾਹਗੀਰ ਹੈ, ਮਤਲਬ ਕਿ ਕੋਈ ਸਾਈਕਲ ਤੇ ਆ ਰਿਹਾ, ਮੋਟਰਸਾਈਕਲ ਤੇ ਆ ਰਿਹਾ, ਭਾਵੇਂ ਉਹ 1 ਕਿਲੋਮੀਟਰ ਤੋਂ ਹੀ ਆਇਆ, ਉਹਨੂੰ ਫਿਰ ਵੀ ਪਿਆਸ ਲੱਗ ਜਾਂਦੀ ਆ।
ਉਹ ਤਾਂ ਲੱਗਦੀ ਹੈ ਜੀ, ਕਿਉਂਕਿ ਇੰਨੀ ਗਰਮੀ ਹੈ, ਡੀਹਾਈਡਰੇਸ਼ਨ ਬੋਡੀ ਛੇਤੀ ਹੋ ਜਾਂਦੀ ਹੈ ਤੇ ਜਦੋਂ ਪਾਣੀ ਪੀਂਦਾ ਅਗਲੇ ਨੂੰ ਵੀ ਖੁਸ਼ੀ ਮਿਲਦੀ ਹੈ ਤੇ ਸਾਨੂੰ ਪਿਲਾਉਣ ਵਾਲੇ ਨੂੰ ਵੀ ਖੁਸ਼ੀ ਮਿਲਦੀ ਹੈ।
ਜੀ, ਧੰਨਵਾਦ।
ਧੰਨਵਾਦ ਜੀ। ਆਹ ਕਰੋ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਅਮਨ।
ਓਕੇ, ਸੋ ਅਮਨ ਜੀ, ਇਹ ਇੱਕ ਬਹੁਤ ਵੱਡੀ ਸੇਵਾ, ਕਹਿੰਦੇ ਪਾਣੀ ਪਿਲਾਉਣਾ ਬਹੁਤ ਵਧੀਆ ਗੱਲ ਹੈ, ਪੁੰਨ ਦਾ ਕੰਮ ਵੀ ਕਿਹਾ ਜਾਂਦਾ ਤੇ ਗਰਮੀ ਵੀ ਬਹੁਤ ਹੈ, ਹਰ ਬੰਦੇ ਨੂੰ ਆਉਂਦੇ ਜਾਂਦੇ ਨੂੰ ਪਿਆਸ ਵੀ ਲੱਗਦੀ ਹੈ।
ਹਾਂਜੀ, ਕਿਉਂਕਿ ਇੱਕ ਤਾਂ ਇੱਦਾਂ ਜੀ ਪੰਜਾਬ 'ਚ ਸ਼ੁਰੂ ਤੋਂ ਸੇਵਾ ਕਰਦੇ ਆ ਰਹੇ ਆ ਲੋਕ, ਤੇ ਜਿੱਦਾਂ ਅੱਜ ਕੱਲ੍ਹ ਗਰਮੀ ਦਾ ਮੌਸਮ ਹੈ, ਮੇਨ ਜੂਨ ਮਹੀਨੇ ਵਿੱਚ ਆਪਣੇ ਛਬੀਲਾਂ ਲੱਗਦੀਆਂ ਸਾਰੇ ਜਗ੍ਹਾ 'ਤੇ। ਉਸੇ ਸੰਬੰਧ ਵਿੱਚ ਅਸੀਂ ਵੀ ਇੱਥੇ ਸਾਰਿਆਂ ਨੇ ਨੌਜਵਾਨਾਂ ਨੇ ਉਪਰਾਲਾ ਕਰਕੇ ਇੱਥੇ ਛਬੀਲਾਂ ਲਾਈਆਂ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ, ਵੱਧ ਚੜ੍ਹ ਕੇ ਸੇਵਾ ਕਰੋ ਤੇ ਆਪਣੀ ਜਿਹੜਾ ਵੀ ਹੈ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਰੁੱਖ ਵੀ ਲਗਾਉਣੇ ਚਾਹੀਦੇ, ਕਿਉਂਕਿ ਗਰਮੀ ਬਹੁਤ ਹੈ, ਜਿਹਦੇ ਨਾਲ ਲੋਕਾਂ ਦੀ ਵੀ ਸੇਵਾ ਹੋਊਗੀ ਤੇ ਆਪਣਾ ਆਲਾ ਦੁਆਲਾ ਵਾਤਾਵਰਨ ਉਹ ਵੀ ਸਹੀ ਰਹੂਗਾ। ਤੇ ਆਹੀ ਹੈ ਸਾਰਿਆਂ ਨੂੰ ਰਿਕੁਐਸਟ ਹੈ, ਵੱਧ ਤੋਂ ਵੱਧ ਪਾਣੀ ਦੀ ਬੱਚਤ ਕਰੋ ਤੇ ਰੁੱਖ ਲਗਾਓ।
ਜੀ। ਸੋ ਰੁੱਖ ਤੇ ਪਾਣੀ ਮਤਲਬ ਕਿ ਕਾਫੀ ਖਤਮ ਹੁੰਦੇ ਜਾ ਰਹੇ ਆ।
ਖਤਮ ਹੁੰਦੇ ਜਾ ਰਹੇ ਆ ਤੇ ਇਹਦੇ ਵਿੱਚ ਸਭ ਤੋਂ ਵੱਧ ਮੇਰੇ ਹਿਸਾਬ ਨਾਲ ਜਿਹੜੇ ਆਪਣੇ ਨੌਜਵਾਨ ਆਪਣਾ ਮੇਨ ਰੋਲ ਪਲੇ ਕਰ ਸਕਦੇ ਆ। ਤੇ ਉਹਨਾਂ ਨੂੰ ਰਿਕੁਐਸਟ ਹੈ, ਰੁੱਖ ਲਗਾਓ ਤੇ ਪਾਣੀ ਬਚਾਓ ਤੇ ਹੋ ਸਕੇ ਛਬੀਲ ਲਾਉਂਦੇ ਰਹੋ, ਜਿਹਦੇ ਨਾਲ ਕਿਉਂਕਿ ਰਾਹਗੀਰ ਆਉਂਦੇ ਜਾਂਦੇ, ਕੋਈ ਆਪਣੇ ਕੰਮ ਤੇ ਜਾ ਰਿਹਾ, ਕੋਈ ਘਰ ਜਾ ਰਿਹਾ, ਉਹਦੀ ਸੇਵਾ ਹੋਊਗੀ।
ਬਿਲਕੁਲ।
ਹਾਂਜੀ, ਧੰਨਵਾਦ।
ਧੰਨਵਾਦ।
ਸ਼ੁਕਰੀਆ।
ਹਾਂਜੀ ਨੰਨੂ ਜੀ, ਅੱਜ ਇਹ ਤੁਸੀਂ ਛਬੀਲ ਲਗਾਈ ਗਈ ਆ ਆਉਂਦੇ ਜਾਂਦੇ ਰਾਹੀਆਂ ਦੇ ਲਈ। ਸੋ ਜਿਵੇਂ ਕਿ ਆਪਣੇ ਵੀਰ ਜੀ ਨੇ, ਅਮਨ ਜੀ ਨੇ ਗੱਲ ਵੀ ਕੀਤੀ ਹੈ ਰੁੱਖਾਂ ਦੀ। ਸੋ ਰੁੱਖ ਤੇ ਪਾਣੀ ਸਾਨੂੰ ਸਾਂਭਣ ਦੀ ਬਹੁਤ ਲੋੜ ਹੈ। ਅੱਜ ਜਿਹੜੀ ਇਹ ਛਬੀਲ ਤੁਸੀਂ ਲਗਾਈ ਹੋਈ ਹੈ, ਇਹ ਵੀ ਇੱਕ ਰੁੱਖ ਦੇ ਥੱਲੇ ਲਗਾਈ ਹੋਈ ਹੈ। ਰੁੱਖਾਂ ਦਾ ਬਹੁਤ ਫਾਇਦਾ ਹੁੰਦਾ ਹੈ। ਤੇ ਇਹ ਛਬੀਲ ਬਾਰੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਇਹ ਸਾਡਾ ਛੋਟਾ ਭਰਾ ਅਮਨ ਕੌਸ਼ਲ, ਜੋ ਆਏ ਸਾਲ ਔਰ ਉਹਦੇ ਆਪਣੇ ਦੋਸਤਾਂ ਨਾਲ ਇਹ ਕੰਮ ਨੂੰ ਸਿਰੇ ਚੜ੍ਹਾਉਂਦਾ ਏ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਵੀ ਇਹ ਕਦਮ ਚੱਕੋ, ਮੋੜ ਮੋੜ ਤੇ ਛਬੀਲ ਲਾਓ, ਗਰਮੀ ਬਹੁਤ ਹੈ ਤਾਂ ਕਿ ਲੋਕਾਂ ਨੂੰ ਆਉਂਦੇ ਜਾਂਦਿਆਂ ਨੂੰ ਸਕੂਨ ਮਿਲ ਸਕੇ ਪਾਣੀ ਪੀ ਕੇ।
ਜੀ, ਬਿਲਕੁਲ ਜੀ।
ਤੇ ਤੁਹਾਡੇ ਚੈਨਲ ਰਾਹੀਂ ਮੈਂ ਇਹ ਅਮਨ ਕੌਸ਼ਲ ਦਾ ਧੰਨਵਾਦ ਕਰਦਾ ਤੇ ਹਰ ਪਰਿਵਾਰ ਦੇ ਸਦੱਸਿਆ ਨੂੰ ਕਹਿੰਦਾ ਕਿ ਆਪਣੇ ਘਰ ਦੇ ਬਾਹਰ ਇੱਕ ਰੁੱਖ ਜ਼ਰੂਰ ਲਗਾਓ।
ਜੀ।
ਰੁੱਖ ਘਟਦੇ ਜਾ ਰਹੇ ਹੈ, ਇਹਨਾਂ ਦਾ ਸਾਨੂੰ ਬਹੁਤ ਫਾਇਦਾ ਹੋਣਾ ਹੈ ਆਉਣ ਵਾਲੇ ਟਾਈਮ ਦੇ ਵਿੱਚ।
ਬਿਲਕੁਲ ਜੀ।
ਤੇ ਧੰਨਵਾਦ, ਤੇ ਮੈਂ ਅਮਨ ਕੌਸ਼ਲ ਦਾ ਉਹਦੇ ਦੋਸਤਾਂ ਦਾ ਧੰਨਵਾਦ ਕਰਦਾ ਜੋ ਅੱਜ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਧੰਨਵਾਦ।
ਧੰਨਵਾਦ।